ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਕਿਵੇਂ navjot singh sidhu ਦੇ ਸਿਆਸੀ ਬਿਆਨਾਂ ਨੇ ਪੂਰੀ ਕਾਂਗਰਸ ਦਾ ਗ੍ਰਾਫ ਥੱਲੇ ਡੇਗਣ ਦੇ ਲਈ ਕੰਮ ਕੀਤਾ ਹੈ। ਜਦੋਂ charanjit channi ਮੁੱਖ ਮੰਤਰੀ ਬਣੇ ਸੀ ਤਾਂ ਉਸ ਵੇਲੇ navjot singh sidhu ਨੇ ਲਗਾਤਾਰ ਆਪਣੀ ਹੀ ਚੰਨੀ ਸਰਕਾਰ ਦੇ ਉੱਤੇ ਜੰਮ ਕੇ ਸਿਆਸੀ ਵਾਰ ਕੀਤੇ।
ਇੱਕ ਬਜ਼ੁਰਗ ਕਹਿੰਦਾ, ਸਿੱਧੂ ਮੇਰਾ ਪੁੱਤ, ਮੈਂ ਟੈਂਕਾਂ ਅੱਗੇ ਖੜੋਤਾ, ਮੈਂ ਬੰਬਾਂ ਅੱਗੇ ਖੜੋਤਾ, ਮੈਂ ਜੰਗਾਂ ਲੜੀਆਂ ਉੱਨੀ ਸੌ ਇਕਹੱਤਰ ਦੀ ਤੇ ਇਕਾਹਠ ਦੀ, ਪੁੱਤਰਾ ਮੈਂ ਮੁਕੱਦਮੇ ਲੜੇ ਆ, ਲੇਕਿਨ ਅੱਜ ਮੈਂ ਹਾਰ ਗਿਆ। ਮੈਂ ਕਿਹਾ ਕੀ ਹੋਇਆ ਬਾਪੂ? ਕਹਿੰਦਾ ਅੱਜ ਮੈਂ ਇਸ ਕਰਕੇ ਹਾਰ ਗਿਆ ਵੀ ਮੇਰਾ ਪੋਤਾ ਨਾਲੀਆਂ 'ਚ ਰੁਲਿਆ ਫਿਰਦਾ, ਨਾਲੀਆਂ 'ਚ ਰੁਲਿਆ ਫਿਰਦਾ। ਜੇ ਸੱਚਾ ਮਾਂ ਦਾ ਜਣਿਆ ਤੇ ਉਹ ਇਨਸਾਫ ਜ਼ਰੂਰ ਦਵਾਈ।
ਸਿੱਧੂ ਨੇ ਚੰਨੀ ਦੇ ਮੁੱਖ ਮੰਤਰੀ ਬਣਦੇ ਸਾਰ ਹੀ ਬਿਜਲੀ ਸਮਝੌਤੇ ਰੱਦ ਕਰਨ ਦੇ ਲਈ ਟਵੀਟ ਕੀਤਾ, ਜਦੋਂ ਕਿ ਦੋ ਸਾਲ ਪਹਿਲਾਂ ਜਦੋਂ ਉਹਨਾਂ ਨੂੰ ਪਾਵਰ ਮਿਨਿਸਟਰੀ ਦਿੱਤੀ ਗਈ ਸੀ ਤਾਂ ਉਹਨਾਂ ਨੇ ਕੰਮ ਕਰਨ ਦੀ ਥਾਂ ਤੇ ਅਸਤੀਫਾ ਦੇਣਾ ਬਿਹਤਰ ਸਮਝਿਆ ਸੀ। ਨਵਜੋਤ ਸਿੱਧੂ ਨੇ ਬਕਾਇਦਾ ਸੋਨੀਆ ਗਾਂਧੀ ਨੂੰ ਚਿੱਠੀ ਲਿਖੀ ਤੇ ਇਸ ਚਿੱਠੀ ਦੇ ਵਿੱਚ ਤੇਰਾਂ ਮੁੱਦਿਆਂ ਦੇ ਉੱਤੇ ਗੱਲ ਕਰਦਿਆਂ ਆਖਿਆ ਕਿ ਪੰਜਾਬ ਸਰਕਾਰ ਨੂੰ ਆਖੋ ਕਿ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰੇ। ਇੱਥੇ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਜਿਹੜੇ ਮੁੱਦੇ ਸਿੱਧੂ ਨੇ ਚੁੱਕੇ, ਇਹ ਮੁੱਦੇ ਚੁੱਕਣਾ ਵਿਰੋਧੀ ਧਿਰਾਂ ਦਾ ਕੰਮ ਹੁੰਦਾ ਹੈ। ਬਹਿਬਲ ਕਲਾਂ ਗੋਲੀਕਾਂਡ ਦੇ ਪੀੜਤਾਂ ਨੂੰ ਨੌਕਰੀ ਦੇਣ ਦੇ ਲਈ ਆਪਣੀ ਸਰਕਾਰ ਨੂੰ navjot singh sidhu ਨੇ ਖੁੱਲ੍ਹਾ ਪੱਤਰ ਲਿਖਿਆ ਤੇ ਧਰਨੇ ਤੇ ਪਹੁੰਚ ਕੇ ਆਪਣੀ ਹੀ ਸਰਕਾਰ ਦੇ ਉੱਤੇ ਸਵਾਲ ਚੁੱਕੇ।
ਕਿ ਜੇ ਤੁਸੀਂ ਨੌਕਰੀ ਦੇਣੀ ਸੀ ਤਰਸ ਦੇ ਆਧਾਰ ਤੇ, ਤੇ ਫਿਰ ਇਦੋਂ ਵੱਧ ਕਿਹਦੇ ਤੇ ਤਰਸ ਚਾਹੀਦਾ ਸੀ ਭਾਈ? ਹੈਂ, ਜਿਹਦੇ ਅੱਜ ਤੋਂ ਕਿੰਨੇ ਸਾਲ ਹੋ ਗਏ ਬੇਟਾ? ਛੇ ਸਾਲ। ਛੇ ਸਾਲ ਪਹਿਲਾਂ ਕਿੱਥੇ ਗੋਲੀ ਵੱਜੀ? ਇੱਥੇ ਲੱਤ ਲੱਤ ਤੇ ਵੱਜੀ ਸੀ, ਦੂਏ ਪਾਸੇ ਲੰਘ ਗਈ ਸੀ ਪੱਟਾਂ 'ਚ, ਤੇ ਤੂੰ ਡਿੱਗ ਪਿਆ। ਹੈ, ਮੈਨੂੰ ਐ ਦੱਸੋ, ਜੇ ਇਹਦੇ ਤੇ ਤਰਸ ਨਹੀਂ ਫਿਰ ਕਿਹਦੇ ਤੇ? ਹਾਂ, ਤਗੜੇ ਤਗੜੇ ਲੋਕਾਂ ਦੇ ਮੁੰਡਿਆਂ ਨੂੰ ਨੌਕਰੀਆਂ ਦੇਣੀਆਂ ਦੇਈ ਜਾਓ, ਲੇਕਿਨ ਕਤਾਰ 'ਚ ਅਖੀਰ ਦੇ ਵਿੱਚ ਤਾਂ ਇਹ ਖੜੋਤਾ ਹੈ, ਕੋਈ ਮਜ਼ਦੂਰ ਖੜੋਤਾ ਹੈ।
ਜਿਨ੍ਹਾਂ ਤੋਂ ਬਿਜਲੀ ਦੇ ਬਿੱਲ ਨਹੀਂ ਦਿੱਤੇ ਜਾ ਰਹੇ ਸੀ, ਉਹਨਾਂ ਦੇ ਬਿਜਲੀ ਦੇ ਬਿੱਲਾਂ ਦਾ ਵਜਨ ਸਰਕਾਰ ਨੇ ਆਪ ਚੱਕ ਲਿਆ ਹੈ। ਅੱਗੇ ਤੋਂ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਅਸੀਂ ਬਿਜਲੀ ਬਾਰੇ ਹੋਰ ਵੱਡੇ ਫੈਸਲੇ ਵੀ ਲਵਾਂਗੇ, ਲੇਕਿਨ ਇਹ ਵੱਡਾ ਫੈਸਲਾ ਬਾਰਾਂ ਸੌ ਕਰੋੜ ਰੁਪਈਆ ਜਿਹੜਾ ਮਿਡਲ ਕਲਾਸ ਤੇ ਗਰੀਬ ਲੋਕਾਂ ਤੇ ਬੋਝ ਸੀ, ਜਿਹੜੇ ਉਹ ਬਿਜਲੀ ਨਹੀਂ ਦੇ ਸਕਦੇ ਸੀ, ਜਿਸ ਕਰਕੇ ਉਹਨਾਂ ਦੇ ਕਨੈਕਸ਼ਨ ਕੱਟ ਹੋ ਰਹੇ ਸੀ, ਉਹ ਸਾਰਾ ਵਜਨ ਅਸੀਂ ਬਿਜਲੀ ਆਪਣਾ ਚੱਕ ਕੇ ਸਰਕਾਰ ਵੱਲੋਂ ਉਹਨਾਂ ਦੇ ਸਾਰੇ ਬਿੱਲ ਮਾਫ ਕਰ ਦਿੱਤੇ ਆ।
ਝੂਠ ਬੋਲਦਾ, ਝੂਠ ਬੋਲਦਾ ਉਹ ਬੰਦਾ ਜਿਹੜਾ ਕਹਿੰਦਾ ਖਜ਼ਾਨੇ ਭਰੇ ਹੋਏ ਆ, ਸਰਾਸਰ ਝੂਠ।
ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੇ ਰੂਪ ਦੇ ਵਿੱਚ ਵੱਡਾ ਤੋਹਫਾ ਦੀਵਾਲੀ ਦਾ ਦੇਣ ਜਾ ਰਹੇ ਹਾਂ ਕਿ ਸਾਰੇ ਰੇਟ ਤਿੰਨ ਰੁਪਈਏ ਘੱਟ ਕਰ ਰਹੇ ਹਾਂ।
ਝੂਠ ਦੇ ਫਰੇਬ ਤੇ ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ, ਦੀਵਾਲੀ ਗਿਫਟ, ਫਲਾਨਾ ਗਿਫਟ, ਢਮਕਾਨਾ ਗਿਫਟ, ਇਹ ਤੇ ਪਾਉਂਗੇ ਤਾਂ ਦੱਸੋ।
ਬਿਜਲੀ ਦੇ ਬਿੱਲ ਮਾਫ ਕੀਤੇ ਹੈ, ਦੋ ਕਿਲੋ ਵਾਟ ਤੱਕ ਦੇ ਜਿਨ੍ਹਾਂ ਦੇ ਕਨੈਕਸ਼ਨ ਹੈ, ਸਾਰਿਆਂ ਦੇ ਪੁਰਾਣੇ ਬਕਾਏ ਮਾਫ ਹੋਏ, ਹਰ ਵਰਗ ਦੇ ਹੋਏ ਤੇ ਪੰਦਰਾਂ ਸੌ ਕਰੋੜ ਰੁਪਈਆ ਮਾਫ ਹੋਇਆ। ਬਿਜਲੀ ਦੇ ਰੇਟ ਘਟਾਏ ਆ।
ਮੈਂ ਪੁੱਛਣਾ ਚਾਹੁੰਦਾ, ਔਰ ਮੈਂ ਗੱਲ ਪਾਰਟੀਆਂ ਤੋਂ ਉੱਤੇ ਉੱਠ ਕੇ ਕਰ ਰਿਹਾ, ਪੰਜਾਬ ਦੀ ਕਰ ਰਿਹਾ। ਮੈਂ ਪੁੱਛਣਾ ਚਾਹੁੰਦਾ, ਐਗਰੀਕਲਚਰ ਪਾਲਿਸੀ ਸਟੇਟ ਦੀ ਲਾਸਟ ਵੀਹ ਸਾਲਾਂ ਤੋਂ ਇਹੋ ਜਿਹੀ ਕਿਹੜੀ ਪਾਲਿਸੀ ਆਈ ਹੈ ਜਿਹਨੇ ਕਿਸਾਨੀ ਦੀ ਪ੍ਰੋਡਕਟਿਵਿਟੀ ਨੂੰ ਵਧਾਉਣ ਦੀ ਗੱਲ ਕੀਤੀ ਹੈ? ਇੱਕ ਦੱਸ, ਪਿਛਲੇ ਵੀਹ ਸਾਲਾਂ 'ਚ ਇੱਕ ਦੱਸ ਦਿਓ ਜਿਹੜੀ ਕਿਸਾਨੀ ਦੀ ਪ੍ਰੋਡਕਟਿਵਿਟੀ ਨੂੰ ਵਧਾਉਂਦੀ ਹੋਵੇ, ਇੱਕ ਦੱਸ ਦਿਓ। ਕੋਈ ਮਾਰਕੀਟਿੰਗ ਟ੍ਰੇਡਿੰਗ ਫੈਸਿਲਿਟੀ ਵਧਾਉਣ ਦੀ ਗੱਲ ਕੀਤੀ ਹੋਵੇ ਕਿਸੇ ਨੇ? ਕਿਸੇ ਨੇ ਕੋਈ ਨੀਤੀ ਦੀ ਗੱਲ ਕੀਤੀ ਹੋਵੇ to increase income, to increase productivity, to increase marketing, trading? ਕੋਈ ਮੈਨੂੰ ਕੋਈ ਦੱਸ ਦਿਓ। ਹਾਂ, ਕਾਰਪੋਰੇਟਾਂ ਦੇ ਅੱਗੇ ਗੁਲਾਮ ਬਣਾਉਣ ਦੀਆਂ ਸੌ ਸਕੀਮਾਂ ਆ ਗਈਆਂ। ਔਰ ਮੈਂ ਫੇਰ ਠੋਕ ਕੇ ਕਹਿ ਰਿਹਾ ਕਿ ਇਹ ਦੋ ਹਜ਼ਾਰ ਤੇਰਾਂ ਦਾ ਕੰਟਰੈਕਟ ਫਾਰਮਿੰਗ ਐਕਟ ਪ੍ਰਕਾਸ਼ ਸਿੰਘ ਬਾਦਲ ਲੈ ਕੇ ਆਇਆ ਸੀ, ਹੂ ਬਹੂ ਕਾਪੀ। ਇਹਨੂੰ ਦੁਬਾਰਾ ਰਿਪੀਟ ਕਰਨ ਦੀ ਲੋੜ ਤਾਂ ਨਹੀਂ, ਸਾਰਾ ਤੁਸੀਂ ਸੁਣ ਲਿਆ, ਤੁਹਾਨੂੰ ਪਤਾ ਹੀ ਹੈ। ਹੁਣ ਇਹਦੇ 'ਚ ਇਹ ਇਹ ਫਲਾਨੇ ਨੇ ਪ੍ਰੋਟੈਸਟ ਕੀਤਾ ਜਾਂ ਨਹੀਂ ਕੀਤਾ।
ਐਤਕੀ ਗਲਤੀ ਕਰ ਲਈ ਤੁਸੀਂ ਵੋਟਾਂ ਪਾ ਕੇ, ਤੇ ਇਹ ਸੂਬੇ ਦੇ ਜ਼ਿੰਮੇਦਾਰ ਫਿਰ ਤੁਸੀਂ ਹੋ। ਮੇਰੀ ਗੱਲ ਯਾਦ ਰੱਖਣਾ।
ਸਰ, ਅਸੀਂ ਤੁਹਾਡੇ ਮਗਰ ਪਾਵਾਂਗੇ, ਜਿੱਥੇ ਕਹੋਗੇ ਉੱਥੇ ਪਾਵਾਂਗੇ ਜੀ।
ਮੈਂ ਕਹਿਣਾ ਹੀ ਨਹੀਂ ਉੱਥੇ ਜਿੱਥੇ ਮੈਨੂੰ ਇਹ ਲੱਗੂਗਾ ਵੀ ਪੰਜਾਬ ਦਾ ਹਿੱਤ ਨਹੀਂ ਹੈ, ਉੱਥੇ ਸਿੱਧੂ ਨਹੀਂ।
ਸਰ, ਜਿੱਥੇ ਤੁਹਾਡੇ ਮੂਡ ਪਾਵਾਂਗੇ।
ਦੋ ਹਜ਼ਾਰ ਇੱਕੀ ਦੇ ਵਿੱਚ ਆਨਰੇਬਲ ਹਾਈ ਕੋਰਟ ਕਹਿੰਦਾ ਹੈ ਕਿ drug suppliers are enjoying political patronage, they escape punishment, only small time carriers are caught. ਇਹ ਔਨ ਰਿਕਾਰਡ ਹੈ, ਇਹ ਹਾਈ ਕੋਰਟ ਦਾ ਦੋ ਹਜ਼ਾਰ ਇੱਕੀ ਦਾ ਉਹਨਾਂ ਦੀ ਆਬਜ਼ਰਵੇਸ਼ਨ ਹੈ। ਉਹ ਕਹਿੰਦੇ ਕਿ ਜਿਹੜੇ ਅਸਲੀ ਨੇ ਉਹਨਾਂ ਨੂੰ ਪੋਲੀਟੀਕਲ ਪੈਟਰਨੇਜ ਹੈ, ਉਹਨਾਂ ਛੋਟੇ ਮੋਟੇ ਫੜ ਕੇ ਬਲੀ ਦੇ ਬੱਕਰੇ ਬਣਾ ਕੇ ਖੜੇ ਕਰ ਦਿੰਦੇ ਆ।
ਰੇਤਾ ਫ੍ਰੀ ਕਰਨ ਦੀ ਗੱਲ ਜ਼ਰੂਰ ਕੀਤੀ ਹੈ, ਪਰ ਰੇਤਾ ਅੱਜ ਵੀ ਚੌਂਤੀ ਸੌ ਨੂੰ ਹੀ ਮਿਲਦਾ ਮਿਲਦਾ ਨਾ? ਦੇਖ ਲਓ, ਜਿਹੜਾ ਕੀੜੀ ਵਾਲਾ ਰੇਤਾ ਚੌਂਤੀ ਸੌ ਨੂੰ ਮਿਲਦਾ। ਲੇਕਿਨ ਇਹੋ ਜਿਹਾ ਸਿਸਟਮ ਬਣਾਊ ਆ ਬਿੱਟੂ ਨਾਲ ਬੈਠ ਕੇ, ਆਸ਼ੂ ਨਾਲ ਬੈਠ ਕੇ, ਇੱਥੇ ਪਤਵੰਤੇ ਲੋਕਾਂ ਨਾਲ ਬੈਠ ਕੇ, ਬਈ ਨੀਵਾਂ ਕਰ ਦਿਓ।
ਹੁਣ ਆ ਕੇਬਲ ਨੂੰ ਹੱਥ ਪਾਉਣਾ ਮੈਂ ਮੈਂ ਤਾਂ ਪੈਟਰੋਲ, ਡੀਜ਼ਲ ਔਰ ਬਿਜਲੀ ਉਹ ਘਟਾਉਂਦਾ ਰਿਹਾ, ਲੇਕਿਨ ਹੁਣ ਪਿੰਡਾਂ 'ਚ ਜਾ ਕੇ ਪਤਾ ਲੱਗਿਆ, ਲੋਕਾਂ ਦੇ ਪਤਾ ਲੱਗਿਆ ਕਿ ਚਾਰ ਚਾਰ ਸੌ, ਲੁਧਿਆਣੇ ਵਿੱਚ ਸੱਤ ਸੌ ਰੁਪਈਆ ਕੇਬਲ ਦਾ।
ਸੌ ਰੁਪਏ ਕੇਬਲ ਦਿਆਂਗੇ, ਹੋ ਗਈ? ਦੱਸੋ ਜੀ, ਹੋ ਗਈ? ਹੋ ਸਕਦੀ ਨਹੀਂ। ਦੇਖੋ, ਹੋ ਸਕਦੀ ਨਹੀਂ।
ਦੋ ਮੁੱਖ ਮੰਤਰੀ ਗਿਰੇ,
ਲੱਭੇ ਨਹੀਂ, ਠੋਕੋ ਮਤ ਰੋਕੋ। ਹੁਣ ਇੱਕ ਹੋਰ ਚੱਲਿਆ ਸਾਜ਼ਿਸ਼ਾਂ ਕਰਨ, ਲੱਭਣਾ ਉਹ ਵੀ ਨਹੀਂ।
ਜਿਨ੍ਹਾਂ ਨੂੰ ਦੋ ਤਿੰਨ ਮਹੀਨੇ ਪਹਿਲਾਂ ਇਹ ਸਮਝ ਨਹੀਂ ਆਉਂਦਾ ਸੀ ਵੀ ਸਿੱਧੂ ਨੇ ਅਸਤੀਫਾ ਕਿਉਂ ਦਿੱਤਾ, ਅੱਜ ਪੂਰੀ ਤਰ੍ਹਾਂ ਸਮਝ ਆਉਂਦਾ ਕਿ ਨਹੀਂ ਆਉਂਦਾ? ਅੱਜ ਪੂਰੀ ਤਰ੍ਹਾਂ ਸਮਝ ਆਉਂਦਾ ਕਿ ਨਹੀਂ ਆਉਂਦਾ ਕਿ ਪਝੱਤਰ ਪੱਚੀ ਚੱਲਣ ਡਈ ਸੀ ਕਿ ਨਹੀਂ ਚੱਲਣ ਡਈ ਸੀ? ਹਾਂਜੀ, ਇਸੇ ਪਝੱਤਰ ਪੱਚੀ ਦੇ ਨਾਲ, ਇਸੇ ਮਾਫੀਏ ਦੇ ਨਾਲ ਮੈਂ ਲੜਦਾ ਰਿਹਾ ਔਰ ਲੜਦਾ ਰਹੂੰਗਾ।
ਇਹ ਅੱਜ ਵੀ ਚੋਰੀਆਂ ਚੱਲ ਰਹੀਆਂ ਨੇ, ਇਹ ਅੱਜ ਵੀ ਝੂਠੇ ਵਾਅਦੇ ਵੇਚੇ ਜਾ ਰਹੇ ਨੇ, ਇਹ ਅੱਜ ਵੀ ਝੂਠ ਫਰੇਬ ਵੇਚਿਆ ਜਾ ਰਿਹਾ ਔਰ ਅੱਜ ਵੀ ਪੰਜਾਬ ਦੀ ਧਰਤੀ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨੂੰ ਗਿਰਵੀ ਰੱਖਿਆ ਜਾ ਰਿਹਾ।
ਜਦੋਂ ਸਿੱਧੂ ਜੇਲ੍ਹ ਗਏ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਕਾਂਗਰਸ ਦਾ ਗ੍ਰਾਫ ਲਗਾਤਾਰ ਉੱਪਰ ਜਾਂਦਾ ਦਿਖਾਈ ਦਿੱਤਾ। ਇਸੇ ਮੌਕੇ ਹੀ ਕਾਂਗਰਸ ਨੇ ਪੰਜਾਬ ਦੇ ਵਿੱਚ ਕਾਨੂੰਨੀ ਸਥਿਤੀ ਤੇ ਹੋਰਨਾਂ ਕਾਫੀ ਮੁੱਦਿਆਂ ਨੂੰ ਲੈ ਕੇ ਪੂਰੇ ਸੂਬੇ ਭਰ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਕੀਤੇ ਤੇ ਆਮ ਲੋਕਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਗਤੀਵਿਧੀਆਂ ਕਰਕੇ ਪੰਜਾਬ 'ਚ ਕਾਂਗਰਸ ਦਾ ਗ੍ਰਾਫ ਕਾਫੀ ਉੱਪਰ ਗਿਆ ਤੇ ਇਸੇ ਗੱਲ ਤੋਂ ਪ੍ਰਭਾਵਿਤ ਹੋ ਕੇ ਕਈ ਪੁਰਾਣੇ ਤੇ ਵੱਡੇ ਲੀਡਰ ਭਾਜਪਾ ਨੂੰ ਛੱਡ ਕੇ ਮੁੜ ਤੋਂ congress party ਦੇ ਵਿੱਚ ਸ਼ਾਮਲ ਹੁੰਦੇ ਦਿਖਾਈ ਦਿੱਤੇ। ਜੇਲ੍ਹ ਦੇ ਵਿੱਚ ਸਿੱਧੂ ਦੇ ਨਾਲ ਮੁਲਾਕਾਤ ਕਰਨ ਦੇ ਲਈ ਰਾਜਾ ਵੜਿੰਗ ਤੇ ਹੋਰ ਕਈ ਲੀਡਰਾਂ ਨੇ ਉਹਨਾਂ ਨੂੰ ਪੱਤਰ ਵੀ ਲਿਖਿਆ, ਪਰ ਨਵਜੋਤ ਸਿੱਧੂ ਨੇ ਮਿਲਣ ਤੋਂ ਕੋਰਾ ਇਨਕਾਰ ਕਰ ਦਿੱਤਾ ਸੀ। ਸਿੱਧੂ ਨੇ ਕਾਂਗਰਸ ਭਵਨ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਹਰ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ ਹੋਣ ਵਾਲੀਆਂ ਸਾਰੀਆਂ ਮੀਟਿੰਗਾਂ ਦੇ ਵਿੱਚ ਇੱਕ ਵਾਰ ਵੀ ਹਿੱਸਾ ਨਹੀਂ ਲਿਆ। ਉਹਨਾਂ ਨੇ ਕਦੇ ਵੀ ਇਸ ਮੀਟਿੰਗ ਦਾ ਹਿੱਸਾ ਬਣ ਕੇ ਆਪਣੇ ਹਲਕੇ ਦੀਆਂ ਮੁਸ਼ਕਲਾਂ ਬਾਰੇ ਕੁਝ ਵੀ ਨਹੀਂ ਬੋਲਿਆ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਹੀ ਨਵਜੋਤ ਸਿੰਘ ਸਿੱਧੂ ਕਾਂਗਰਸ ਦੀ ਇੱਕ ਵੀ ਮੀਟਿੰਗ ਦੇ ਵਿੱਚ ਹਿੱਸਾ ਨਹੀਂ ਲੈਂਦੇ ਨੇ ਤੇ ਜਦੋਂ ਥੋੜੇ ਸਮੇਂ ਬਾਅਦ ਉਹ ਰਾਜਨੀਤਿਕ ਤੌਰ ਤੇ ਮੁੜ ਤੋਂ ਸਰਗਰਮ ਹੋਏ ਤਾਂ ਉਹਨਾਂ ਨੇ ਕਾਂਗਰਸ ਤੇ ਪੂਰੀ ਹਾਈ ਕਮਾਂਡ ਦੇ ਖਿਲਾਫ ਜਾ ਕੇ ਆਪਣੀਆਂ ਵੱਖਰੀਆਂ ਰੈਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਇਹਨਾਂ ਰੈਲੀਆਂ ਦੇ ਵਿੱਚ ਉਹਨਾਂ ਨੇ ਸੀਨੀਅਰ ਲੀਡਰਾਂ ਤੇ ਪੂਰੀ ਕਾਂਗਰਸ ਬਾਰੇ ਐਸੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਜਿਹੜੇ ਕਿਤੇ ਨਾ ਕਿਤੇ ਮੁੱਖ ਧਾਰਾ ਦੇ ਲੀਡਰਾਂ ਦੇ ਨਹੀਂ ਪਚੇ। ਮਹਿਰਾਜ ਰੈਲੀ ਤੋਂ ਬਾਅਦ ਲਗਾਤਾਰ ਸਿੱਧੂ ਆਪਣੇ ਸੋਸ਼ਲ ਮੀਡੀਆ ਤੇ ਕਾਂਗਰਸ ਤੇ ਬਾਕੀ ਸੀਨੀਅਰ ਲੀਡਰਾਂ ਦੇ ਖਿਲਾਫ ਕਾਫੀ ਪੋਸਟਾਂ ਸਾਂਝੀਆਂ ਕਰਦੇ ਰਹੇ, ਜਿਸ ਕਰਕੇ ਪੰਜਾਬ ਕਾਂਗਰਸ ਨੂੰ ਭਾਰੀ ਨੁਕਸਾਨ ਝੱਲਣਾ ਪਿਆ। ਇਸ ਵੇਲੇ ਰਾਜਾ ਵੜਿੰਗ ਤੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਵੀ ਨਵਜੋਤ ਸਿੰਘ ਸਿੱਧੂ ਨੂੰ ਜਵਾਬ ਦਿੱਤੇ, ਪਰ ਨਵਜੋਤ ਸਿੰਘ ਸਿੱਧੂ ਟਸ ਤੋਂ ਮਸ ਨਹੀਂ ਹੋ ਰਹੇ।
ਵੀ ਪਝੱਤਰ ਬਿਜ਼ਨਸ ਤੇਰਾ ਧੰਦਾ ਕਰਦੇ, ਪਝੱਤਰ ਬਿਜ਼ਨਸ ਤੇਰਾ ਤੇ ਪੱਚੀ ਬਿਜ਼ਨਸ ਮੇਰਾ, ਜਿਹਦਾ ਰਾਜ ਉਹਦਾ ਪਝੱਤਰ ਤੇ ਮੇਰਾ ਪੱਚੀ। ਤੇ ਹੁਣ ਹੁਣ ਅੱਸੀ ਵੀਹ, ਤੇ ਰਾਤ ਨੂੰ ਜਾ ਕੇ ਕਹਿੰਦੇ ਮੈਨੂੰ ਨਾ ਫੜਿਓ ਜੀ, ਠੋਕੋ ਟਕਾ ਕੇ, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ, ਕਿਤੇ ਅੰਦਰ ਨਾ ਦਿਓ ਜੀ। ਇਹ ਗੁਰੂਆਂ ਦਾ ਫਲਸਫਾ ਹੈ। ਬੰਦ ਬੰਦ ਕਰਵਾਏ।
ਇੱਕ ਇੱਥੇ ਜਗਰਾਉਂ ਧਰਨਾ, ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ। ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ। ਤੁਸੀਂ ਆਪਣਾ ਨਵਾਂ ਅਖਾੜਾ ਜਿਹੜਾ ਲਾਣਾ ਨਾ, ਇਹ ਗੱਲ ਚੰਗੀ ਗੱਲ ਨਹੀਂ। ਕੋਈ ਪੰਜਾਬ ਦਾ ਕਾਂਗਰਸਮੈਨ ਜਿਹੜਾ ਇਹਨੂੰ ਇਹਨੂੰ ਚੰਗਾ ਨਹੀਂ ਸਮਝਦਾ। ਤੇ ਜਿਹੜੇ ਕੋਈ ਨੇਕ ਸਾਥੀ ਵੀ ਆਏ ਨੇ ਰਾਏ ਦੇਣ ਵਾਲੇ ਸਿੱਧੂ ਸਾਹਿਬ ਨੂੰ, ਉਹ ਵੀ ਮੇਰੇ ਖਿਆਲ ਇਹੀ ਰਾਏ ਦਿੰਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਨਾ, ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੁਸੀਂ ਲਾ ਹੀ ਨਹੀਂ ਸਕਦੇ।
ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ। ਉਹਨਾਂ ਨੂੰ ਕਦੀ ਕਿਸੇ ਨੂੰ ਰੋਕਿਆ ਨਹੀਂ, ਸਾਰਿਆਂ ਨੂੰ welcome ਹੈ।
ਹੁਣੇ-ਹੁਣੇ ਕਾਂਗਰਸ ਨੇ ਵੀ ਮਾਲਵਿਕਾ ਸੂਦ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਕਰਦਿਆਂ ਮਹੇਸ਼ਿੰਦਰ ਅਤੇ ਉਹਨਾਂ ਦੇ ਸੁਪੁੱਤਰ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਬਰਖਾਸਤ ਕਰ ਦਿੱਤਾ ਸੀ ਤੇ ਹੁਣ ਵੀ ਨਵਜੋਤ ਸਿੱਧੂ ਲਗਾਤਾਰ ਇੱਕ ਤੋਂ ਬਾਅਦ ਇੱਕ ਮੀਡੀਆ ਚੈਨਲਾਂ ਨੂੰ ਇੰਟਰਵਿਊਜ਼ ਦੇ ਰਹੇ ਹੈ, ਜਿੱਥੇ ਉਹ ਆਪਣੀ ਹੀ ਪਾਰਟੀ ਦੇ ਉੱਤੇ ਸਵਾਲ ਚੁੱਕ ਰਿਹਾ ਹੈ ਤੇ ਹਾਈ ਕਮਾਂਡ ਨੂੰ ਵੀ ਘੇਰਦੇ ਦਿਖਾਈ ਦੇ ਰਹੇ ਨੇ। ਇਸ ਤੋਂ ਪਹਿਲਾਂ ਇਹ ਗੱਲ ਚੱਲੀ ਸੀ ਕਿ ਨਵਜੋਤ ਸਿੱਧੂ ਨੂੰ ਜਲਦੀ ਹੀ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾ ਸਕਦਾ ਹੈ, ਪਰ ਕੁਝ ਦਿਨ ਪਹਿਲਾਂ ਸੂਬਾ ਚੋਣ ਕਮੇਟੀ ਦਾ ਗਠਨ ਕੀਤਾ ਗਿਆ ਤੇ ਮੈਂਬਰਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਲਿਖਿਆ ਹੋਣ ਮਗਰੋਂ ਇਹ ਵੀ ਤਾਕੀਦ ਹੋ ਗਈ ਕਿ ਹਾਈ ਕਮਾਨ ਅਜੇ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਕੱਢਣ ਤੋਂ ਕਤਰਾ ਰਹੀ ਹੈ। ਨਵਜੋਤ ਸਿੰਘ ਸਿੱਧੂ ਦੀਆਂ ਹੁਣ ਵੀ ਇਹ ਕਾਰਵਾਈਆਂ ਬਾਦਸਤੂਰ ਜਾਰੀ ਨੇ ਤੇ ਇਹਨਾਂ ਆਪਣਿਆਂ ਦੇ ਬਿਆਨਾਂ ਤੇ ਪੋਸਟਾਂ ਕਰਕੇ ਲਗਾਤਾਰ ਧੁੰਦਲੀ ਹੁੰਦੀ ਕਾਂਗਰਸ ਨੂੰ ਕੌਣ ਬਚਾਵੇਗਾ, ਇਹ ਜ਼ਰੂਰ ਇੱਕ ਵੱਡਾ ਸਵਾਲ ਬਣਿਆ ਹੋਇਆ।